ਲਓ ਬਈ, ਕੰਬਲ ਹੀ ਕੰਬਲ ਕਰਤੇ ਹਰਜੀਤੀ ਨੇ।
ਹੁਣ ਉਹੀ ਚੈੱਕ ਨਹੀਂ ਕੀਤੇ ਤੇ ਉਹੀ ਖਰਾਬ ਆ ਗਏ ਆ।
ਪਾਲੇ ਨਹੀਂ ਚੈੱਕ ਕਰਨੇ, ਪਾਲੇ ਨਹੀਂ। ਤੂੰ ਕਹਿ ਸਰਦਾਰ ਕੁਲਵਿੰਦਰ ਸਿੰਘ ਸੰਧੂ, ਰਿਸਪੈਕਟ ਆਪਦੇ ਪਤੀ ਦੇਵ ਨੂੰ ਦੇ।
ਤੇ ਤੂੰ ਦੇਣਾ ਵਾ?
ਮੈਂ ਨਹੀਂ ਕਦੇ ਨਾਂ ਲਿਆ ਕਿੰਦਾ ਕਿੰਦਾ ਨਹੀਂ ਮੈਂ ਕਹਿੰਦਾ। ਅਕਲ ਨਹੀਂ ਆਉਣੀ ਤੁਹਾਨੂੰ ਕਦੇ, ਮੇਰੇ ਤੋਂ ਸਿੱਖਿਆ ਹੁੰਦਾ ਤਾਂ ਹੀ। ਮੇਰੇ ਵਰਗੀ ਮੇਰੀ ਕਿਤੇ ਧੀ ਹੁੰਦੀ ਨਾ, ਤੈਨੂੰ ਮੈਂ ਸਿੱਧੀ ਕੀਤਾ ਹੁੰਦਾ, ਪਤਲੀ ਤੈਨੂੰ ਰੱਖਣਾ ਤੀਲੇ ਵਰਗੀ। ਚੜਾਈ ਤੇ ਇਹਨਾਂ ਦੀ ਆ K F C K F C Fevicol ਨੂੰ ਲਾਈ ਫਿਰਦੇ ਆ। ਇਹਦੇ ਘਰ ਦੇ ਘਰ ਛੱਡ ਕੇ ਚੱਲੇ। ਕੌਣ
ਇੱਕ ਆ ਗੋਰਾ।
ਇਹ ਤੁਹਾਡੇ ਘਰ ਚ ਇੱਧਰ ਆ ਗਈ ਬਾਹਰ ਕਿੱਧਰ ਤੁਰੀ ਫਿਰਦੀ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਉਧਰ ਰਜਾਈਆਂ ਤਲਾਈਆਂ ਰੱਖਣੀਆਂ ਸਾਰਾ ਕੁਝ।
ਚੜਾਈ ਤੇ ਇਹਨਾਂ ਦੀ ਆ K F C K F C Fevicol ਨੂੰ ਲਾਈ ਫਿਰਦੇ ਆ। ਇਹ ਬਈ ਇਹ ਵੇਖਿਆ ਦਿਮਾਗ ਹੋਣਾ ਚਾਹੀਦਾ, ਪੰਜਾਬੀ ਬੰਦੇ ਕੋਲ ਹਮੇਸ਼ਾ ਦਿਮਾਗ ਬਹੁਤ ਹੁੰਦਾ। ਇਹਨੇ ਆਪਦਾ ਦਿਮਾਗ ਵਰਤ ਲਿਆ। ਕਿਉਂ ਬੂਟੇ ਚੱਕ ਦੀ ਗਰੀਬੀ ਕਿ ਨਹੀਂ? ਇਹਨੇ ਇਹਨੇ K F C use ਕਰ ਲਿਆ।
ਆਪਾਂ ਫੈਵੀਕੋਲ ਵੀ K F C ਦਾ ਯੂਜ਼ ਕਰੀਦਾ ਬਾਈ ਜੀ।
Wow, very good. ਆ ਖਰਾਬ ਨਾ ਕਰੋ, ਡੱਬਾ ਜਿਹਾ ਕੰਮ ਆਏ ਸਾਡੇ ਹਨਾ ਗੋਰੇ।
ਕਿਹੜਾ ਵੀ ਧੋ ਧੋ ਕੇ ਫੇਰ ਇਹਦੇ ਚ ਪਾ ਲਿਓ ਕੋ।
ਹਾਂ
ਇਹ ਤਾਂ ਆ ਜਾਊਗਾ, ਮੈਂ ਤਾਂ ਅੱਗੇ ਹੈਰਾਨ ਹੋਈ ਜਾਣਾ ਬਾਹਰ।
ਲਓ ਬਈ, ਕੰਬਲ ਹੀ ਕੰਬਲ ਕਰਤੇ ਹਰਜੀਤੀ ਨੇ। ਥੋੜੀ ਜੀ ਥੋੜੀ ਜੀ ਠੱਗੀ ਵੱਜ ਗਈ ਕੰਬਲਾਂ 'ਚ, ਥੋੜੀ ਜੀ ਠੱਗੀ ਵੱਜ ਗਈ ਕੰਬਲਾਂ 'ਚ, ਥੋੜੀ ਜਿਹੀ ਵੱਜ ਗਈ ਜੀ।
ਥੋੜੀ ਆ, ਦੋ ਪੀਸ ਹੀ ਖਰਾਬ ਆਏ ਆ।
ਤੇ ਚੈੱਕ ਕਿੰਨੇ ਕਰਨੇ ਸੀ?
ਹੁਣ ਉਹੀ ਚੈੱਕ ਨਹੀਂ ਕੀਤੇ ਤੇ ਉਹੀ ਖਰਾਬ ਆ ਗਏ ਆ।
ਪਾਲੇ ਨੀ ਚੈੱਕ ਕਰਨੇ, ਪਾਲੇ ਨੀ
ਤੇ ਪਾਲਾ ਕਰ ਆਊਗਾ ਚੈੱਕ ਜਾ ਕੇ ਤੇ ਕਿੰਦਾ ਕਰ ਆਵੇ।
ਹੈ। ਕਿੰਦਾ ਕੌਣ ਆ? ਕਿੰਦਾ ਦਾ ਮਤਲਬ ਕੌਣ ਆ? ਕਿੰਦਾ ਕੀ ਮਤਲਬ ਤੇਰਾ ਕਿੰਦਾ ਮੰਮੀ?
ਤੇ ਤੇਰਾ ਮਤਲਬ ਕੀ ਆ?
ਸਰਦਾਰ ਕੁਲਵਿੰਦਰ ਸਿੰਘ ਸੰਧੂ।
ਨਹੀਂ ਤੇ ਤੇਰਾ ਮਤਲਬ ਕੀ ਆ ਪਾਲਾ ਪਾਲਾ ਕਹਿਣ ਦਾ?
Excuse me? ਹਰਜੀਤੀ, ਹਰਜੀਤੀ ਪਾਲੇ ਦੀ ਕੁੜੀ, ਤੂੰ ਪਾਲੇ ਦੀ ਕੁੜੀ ਨਹੀਂ?
ਤੇ ਮੈਂ ਪਾਲੇ ਦੀ ਰਹਿਣਾ, ਮੈਂ ਹੋਰ ਤਾਂ ਨਹੀਂ ਕਿਸੇ ਦੀ ਬਣ ਚੱਲੀ।
ਤੇ ਕੁਲਵਿੰਦਰ ਸਿੰਘ ਸੰਧੂ ਕਹੇ ਸਰਦਾਰ ਕੁਲਵਿੰਦਰ ਸਿੰਘ ਸੰਧੂ, ਰਿਸਪੈਕਟ ਆਪਦੇ ਪਤੀ ਦੇਵ ਨੂੰ ਦੇ।
ਤੇ ਤੂੰ ਦੇਣਾ ਵਾ?
ਮੈਂ ਨਹੀਂ ਕਦੇ ਨਾਂ ਲਿਆ ਕਿੰਦਾ ਕਿੰਦਾ ਨਹੀਂ ਮੈਂ ਕਹਿੰਦਾ ਕੁੰਦਾ। ਪਾਲਾ ਪਾਲਾ ਗਿਆ ਵਾ।
ਤੇ ਤੂੰ ਕਿਵੇਂ ਪਾਲਾ ਕਹਿੰਦਾ ਨਾਨੇ ਨੂੰ ਰਿਸਪੈਕਟ ਕੇ ਤੂੰ ਕਿੰਨੀ ਕੁ ਦੇਣਾ ਗਾ?
ਸਰਦਾਰ ਪਾਲਾ ਸਿੰਘ ਜੀ।
ਤੀਜੇ ਥਾਂ ਥਾਂ ਤੇ ਵੱਡਾ ਤੇਤੋਂ।
ਤੇ ਮੈਂ ਦੂਜੇ ਥਾਂ ਤੇ ਨਿੱਕਾ ਫੇਰ ਪਾਲਾ ਜੀ। ਪੂਰਾ ਨਾਮ ਕੀ ਸੀ ਦੱਸ ਸਕਦੇ ਬਾਪੂ ਦਾ?
ਪਾਲਾ ਸਿੰਘ।
ਆ ਮਾਰਿਆ ਕਰ ਨਾ ਤੈਨੂੰ ਪਤਾ ਨਹੀਂ ਨਾਂ ਦੱਸ ਸਹੀ।
ਹੈ ਹੀ ਪਾਲਾ ਸਿੰਘ ਹੈ ਹੀ ਪਾਲਾ ਸਿੰਘ ਸੀ ਉਹਦਾ।
ਸਰਦਾਰ ਪਾਲਾ ਸਿੰਘ ਸੀ। ਵੇਖਿਆ ਵੇਖਿਆ ਬੋਲਣਾ ਤੇ ਨਹੀਂ ਨਾ ਆਉਂਦਾ ਆਪ ਤੋਂ ਵੱਡਿਆਂ ਨੂੰ। ਅਕਲ ਨਹੀਂ ਆਉਣੀ ਤੁਹਾਨੂੰ ਕਦੇ, ਮੇਰੇ ਤੋਂ ਸਿੱਖਿਆ ਹੁੰਦਾ ਤਾਂ ਹੀ। ਮੇਰੇ ਵਰਗੀ ਮੇਰੀ ਕਿਤੇ ਧੀ ਹੁੰਦੀ ਨਾ, ਤੈਨੂੰ ਮੈਂ ਸਿੱਧੀ ਕੀਤਾ ਹੁੰਦਾ, ਪਤਲੀ ਤੈਨੂੰ ਰੱਖਣਾ ਤੀਲੇ ਵਰਗੀ, ਕਿ ਵੀ ਖਾ ਖਾ ਕੇ ਮੋਟੀ ਹੋਈ ਹੁਣ।
ਤੇ ਤੇਰੇ ਘਰੋਂ ਹੋਈ ਆ?
ਸਾਡੇ ਘਰੇ ਹੋਈਆਂ। ਤੂੰ ਢਾਲੀ ਢਾਲੀ ਵਾਲਾਂ ਦੀ ਨਹੁੰ ਆ, ਢਾਲੀ ਵਾਲਾਂ ਦੀ ਕੁੜੀ ਏ, ਸੰਧੂਆਂ ਘਰੇ ਮੋਟੀ ਹੋ ਗਈ ਆਣ ਕੇ।
ਮੈਂ ਆਪਦੇ ਘਰੋਂ ਹੋਈ ਆ, ਤੇਰੇ ਘਰੋਂ ਨਹੀਂ ਹੋਈ। ਹਾਂ ਹਾਂ,
ਪਤਲੀ ਪਤੰਗ ਵਰਗੀ ਲਿਆਂਦਾ ਸੀ ਤੇ ਹੁਣ ਵੇਖ ਲੈ ਦੋ ਮੰਜਿਆਂ ਤੇ ਬਾਹਾਂ ਪੂਰੀ ਆਉਣੀ ਆ। ਡਬਲ ਬੈੱਡ ਪੂਰਾ ਹੀ ਬਣਿਆ।
ਤੇ ਹੈਗਾ ਤਾਂ ਹੈ ਨਾ।
ਜਿਆਦੀਆਂ ਚਲਾਕੀਆਂ ਮੇਰੇ ਨਾਲ ਨਾ ਕਰ, ਠੀਕ ਹੈ ਨਾ?
ਤੇ ਤੂੰ ਵੀ ਮੇਰੇ ਨਾਲ ਨਾ ਕਰ।
ਪਾਲਾ ਜੀ ਇਹਦੇ ਘਰ ਦੇ ਘਰ ਛੱਡ ਕੇ ਚੱਲੇ।
ਐ ਨਾ ਕਹੀ ਜਾ।
ਇਹਦੇ
ਵੀ ਬਿੱਟੂ ਦੇ ਦਾਜ ਦਾ ਸਮਾਨ ਪਹੁੰਚ ਚੁੱਕਿਆ ਸਾਡੇ ਦਰਮਿਆਨ ਬਹੁਤ ਟਾਈਮ ਬਾਅਦ।
ਪਿੰਡ ਨੂਰਪੁਰ ਕਿਉਂ ਛੱਡ ਕੇ ਚੱਲਿਆ ਮੋਗਾ ਸ਼ਹਿਰ ਪਹਿਲਾਂ ਛੱਡੇ, ਹੁਣ ਪਿੰਡ ਕਿਉਂ ਸੱਦ ਲਿਆ?
ਇਹ ਬਿੱਟੂ ਤੁਹਾਡੇ ਮੈਨੂੰ ਲੱਗਦਾ ਕੋਈ ਫੌਜੀ ਵੀ ਸੀ, ਫੌਜੀ ਵਾਲੇ ਟਰੰਕ ਵੀ ਆ ਵਿੱਚ।
ਫੌਜੀ ਫੌਜੀ ਰਹੇ ਸੀ ਸਰਦਾਰ ਜੀ।
ਕੌਣ
ਇੱਕ ਆਹ ਗੋਰਾ।
ਇਹ ਤੁਹਾਡੇ ਘਰ ਚ ਇੱਧਰ ਆ ਗਈ।
ਬਾਹਰ ਕਿੱਧਰ ਤੁਰੀ ਫਿਰਦੀ ਆ? ਨੀ ਤੂੰ ਘਰੇ ਚੱਲ।
ਇਹ ਬੈਂਕ ਦਾ ਸਮਾਨ ਹੈ ਸਰਦਾਰ ਜੀ।
ਲੈ ਵੀ ਰੰਗ ਰੁੰਗ ਵਾਲੀਆਂ ਬਾਲਟੀਆਂ ਵਿਹਲੀਆਂ ਕਰਕੇ ਰੱਖੀ ਜਾਂਦੇ ਇੱਧਰ। ਇੱਧਰ ਕਾਰਪੈਂਟਰ ਵੀ ਲੱਗੇ ਆ, ਇਹ ਸਰਮਾਇਕਾ ਜੁੜੀ ਜਾਂਦੇ ਆ ਆਪਦਾ। ਇਹ ਆਓ ਚੱਕੋ ਜੀ।
ਹਟ ਜਾ, ਹਟ ਜਾ।
ਕਹਿੰਦਾ ਮੈਨੂੰ ਕਿਤੇ ਪ੍ਰਮੋਸ਼ਨ ਤੇ ਲੈ ਜਾ, ਮੈਨੂੰ ਟਰੈਕ ਸੂਟ ਦਵਾ ਦੇ ਕਿਤੋਂ ਕੋਈ।
ਆਪਾਂ ਟਰੈਕ ਸੂਟ ਲੈ ਕੇ ਜਾਵਾਂਗੇ।
ਯਾਰ ਮੰਗੇ ਨੂੰ ਸਪਾਂਸਰ ਕਰ ਦੋ ਟਰੈਕ ਸੂਟ ਦੋ ਕੋਈ ਬੰਦਾ।
ਟਰੈਕ ਸੂਟ, ਪੈਂਟਾਂ, ਹੁੱਡੀਆਂ।
ਮੰਗੇ ਆਪਦਾ ਉਹ ਉਹ ਜਾਲ ਸੱਟ, ਆਵਾਜ਼ ਵਾਲਾ ਜਾਲ ਸੱਟ, ਕੋਈ ਵਧੀਆ ਜਿਹਾ ਗਾਣਾ ਸੁਣਾ।
ਹਾਂ ਹਾਂ ਵੀ ਮੈਨੂੰ ਸਪਾਂਸਰ ਕਰੋ, ਕੱਪੜੇ ਸਪਾਂਸਰ ਕਰਨ।
ਹਾਂ ਫਿਰ ਕਰਾਉਣੇ ਤੇਰੇ ਲਈ ਕੱਪੜੇ ਆਪਾਂ ਟਰੈਕ ਸੂਟ ਸਪਾਂਸਰ।
ਕਿਹੜਾ ਸੁਣਾਈਏ ਇਹਨਾਂ ਨੂੰ, ਕਿਹੜਾ ਸੁਣਾਈ ਦੱਸ ਕੇ ਰੋਮਾਂਟਿਕ ਜੇ ਕੋਈ ਉਹ ਜਿਹਾ।
Romantic romantic.
ਹੂੰ ਹੂੰ ਪਾਣੀ ਨਾ ਤੂੰ
ਲਾ ਹੋਵਣ ਤੂੰ ਹੋਵੇਂ ਮੈਂ ਹੋਵਾਂ।
ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਕੁਝ ਤੂੰ ਕਰੇ
ਵਾਹ ਜੀ ਵਾਹ। ਕੁਝ ਗੱਲਾਂ ਤੂੰ ਕਰੇ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ।
ਮੁੱਕੇ ਗੱਲ ਪਿਆਰ
ਪੌਂਦੀਆਂ ਗੱਲਾਂ ਹੋਵਣ ਤੂੰ ਹੋਵੇਂ ਮੈਂ ਹੋਵਾਂ। ਇਹ ਹੈਗਾ ਜੀ ਮੰਗਾ, ਮੰਗੇ ਨੂੰ ਸਪਾਂਸਰ ਕੀਤਾ ਜਾਵੇ ਜਿਹੜਾ ਗਾਣਾ ਸੁਣ ਕੇ ਖੁਸ਼ ਹੋਇਆ ਵੇ। ਕੋਈ ਕੱਪੜੇ ਵਾਲਾ ਕੱਪੜੇ ਸਪਾਂਸਰ ਕੀਤੇ ਜਾਣ।
ਕੱਪੜੇ,
ਟਰੈਕ ਸੂਟ ਦੀ ਮੰਗ ਹੈ, ਐਮਬੀ ਦਾ ਕਸਾਤਾ, ਪੈਂਟ ਬੂਟ ਸ਼ੂਟ ਜੋ ਤੁਸੀਂ ਸਪਾਂਸਰ ਕਰਨਾ ਚਾਹੋ, ਜੇ ਕਿਸੇ ਦਾ ਦਿਲ ਕਰੇ।
ਟਰੈਕ ਸੂਟ, ਪੈਂਟ ਉਹ ਕਰ ਸਕਦੇ
ਸੋ ਮੰਗੇ ਦੀ ਆਰਥਿਕ ਕੰਡੀਸ਼ਨ ਬਹੁਤ ਮਾੜੀ ਆ, ਸਾਰਾ ਪੈਸਾ ਘਰੇ ਦੇ ਬੈਠੇ ਤੇ ਇਹਨਾਂ ਕੋਲ ਕੁਝ ਨਹੀਂ ਬਚਿਆ।
ਘਰੇ ਦੇ ਬੈਠੇ
ਸੋ ਇਹਨਾਂ ਦੀ ਮਦਦ ਕਰਨਾ ਸਾਡਾ ਹੱਕ।
ਕੌਣ ਹੀ ਬੰਦਾ ਪਲੀਜ਼।
ਸੋ ਧੰਨਵਾਦ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।